ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ ਜੀ, ਅੱਜ ਆਪਾਂ ਤੁਹਾਡੇ ਖਾਤਰ ਵੀਡੀਓ ਬਹੁਤ ਵਧੀਆ ਲੈ ਕੇ ਪਹੁੰਚੇ ਹਾਂ ਜੀ। ਜਿੰਨੀਆਂ ਗੱਡੀਆਂ ਅੱਜ ਆਪਾਂ ਲੈ ਕੇ ਪਹੁੰਚੇ ਹਾਂ, ਸਾਰੀਆਂ SWIFT ਗੱਡੀਆਂ ਲੈ ਕੇ ਪਹੁੰਚੇ ਹਾਂ। ਤੁਹਾਨੂੰ ਗੱਡੀਆਂ ਵੀ ਪਸੰਦ ਆਉਣਗੀਆਂ, ਤੁਹਾਡੇ ਇਲਾਕੇ ਚੋਂ ਲੈ ਕੇ ਪਹੁੰਚੇ ਹਾਂ ਜੀ ਵਧੀਆ ਰੇਟਾਂ 'ਚ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 94659 29488। ਤੁਹਾਡੇ ਕੋਲ ਵੀ ਗੱਡੀ ਹੈ, ਮੋਟਰਸਾਈਕਲ ਹੈ, ਵੇਚਣਾ ਚਾਹੁੰਦੇ ਹੋ, 5 ਤੋਂ 7 ਫੋਟੋਆਂ, ਜਾਣਕਾਰੀ ਸਾਰੀ ਆਪਣੇ WhatsApp number ਤੇ ਭੇਜ ਦਿਓ, ਫਰੀ 'ਚ ਆਪਾਂ ਐਡ ਤੁਹਾਡੀ ਲਾ ਦਿਆਂਗੇ ਜੀ। VDI ਆਪਾਂ ਲੈ ਕੇ ਪਹੁੰਚੇ ਹਾਂ ਪਹਿਲੀ ਗੱਡੀ, ਚੈਰੀ ਜਿਹੇ ਰੰਗ ਦੀ ਗੱਡੀ ਹੈ ਜੀ ਤੇ ਚੈਰੀ ਜਿਹਾ ਰੰਗ ਆਪਾਂ ਨੂੰ ਮਿਲੂਗਾ ਤੇ ਅੰਦਰੋਂ ਕੰਡੀਸ਼ਨ ਠੀਕ ਹੈ ਜੀ, ਬਾਹਰੋਂ ਠੀਕ ਹੈ ਤੇ ਸਾਰੇ ਸ਼ੀਸ਼ੇ ਆਪਾਂ ਨੂੰ ਪਾਵਰ ਮਿਲ ਜਾਣਗੇ, ਬੰਪਰ ਵਧੀਆ ਪਏ ਨੇ। ਤੇ ਏਰੀਆ ਦੀ ਗੱਲ ਕਰੀਏ ਤਾਂ ਸੰਗਰੂਰ ਦਿੜਬਾ ਮਾਲਕ ਦਾ ਏਰੀਆ ਹੈਗਾ। ਡਿਮਾਂਡ ਦੀ ਗੱਲ ਕਰੀਏ 1,95,000 ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। 12 ਮਾਡਲ ਗੱਡੀ ਹੈ ਜੀ, 12 ਮਾਡਲ ਹੈ ਤੇ ਸੋਹਣੀ ਗੱਡੀ ਆ, ਰੰਗ ਵੀ ਸੋਹਣਾ ਹੈਗਾ, ਅੰਦਰੋਂ ਵੀ ਠੀਕ ਹੈ, ਬਾਹਰੋਂ ਵੀ ਠੀਕ ਹੈ। ਬਾਕੀ ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ ਜੀ। ਤੇ ਮਾੜੇ ਮੋਟੇ ਜਿਹੇ ਸਕ੍ਰੈਚ ਆ, ਚਲੋ ਉਹ ਵੱਖਰੀ ਗੱਲ ਹੈ ਜੀ, ਤੇ ਜ਼ਿਆਦਾ ਕੁਛ ਨਹੀਂ, ਨਾ ਤਾਂ ਕੋਈ ਐਦਾਂ ਆਪਾਂ ਨੂੰ ਕੀ ਗਿਰਾਵਟ ਮਿਲੂਗੀ, ਕੋਈ ਡੈਂਟ ਮਿਲੂਗਾ, ਐਦਾਂ ਦਾ ਕੁਛ ਨਹੀਂ। ਫੋਟੋਆਂ 'ਚ ਕੱਲੀ ਕੱਲੀ ਚੀਜ਼ ਆਪਾਂ ਦਿਖਾਈ ਰਹੇ ਹਾਂ ਜੀ, ਤੁਸੀਂ ਮਾਲਕ ਨਾਲ ਗੱਲ ਕਰ ਲਿਓ, ਤੁਹਾਨੂੰ ਸਾਰਾ ਕੁਛ ਜ਼ਿਆਦਾ ਜਾਣਕਾਰੀ 'ਚ ਮਾਲਕ ਦੱਸ ਦੇਣਗੇ। 98729 20429 ਗੱਲਬਾਤ ਤੁਸੀਂ ਲਾਜ਼ਮੀ ਕਰਿਓ ਜੇ ਕਿਸੇ ਨੂੰ ਇਹ ਗੱਡੀ ਪਸੰਦ ਆਈ ਹੈ ਜੀ। ਨੰਬਰ 2 ਤੇ ਜਿਹੜੀ ਗੱਡੀ ਲੈ ਕੇ ਪਹੁੰਚੀ ਆਪਾਂ, ਜਮਾਂ ਨਵੀਂ ਗੱਡੀ ਲੈ ਕੇ ਪਹੁੰਚੇ ਹਾਂ। ਇਹਨਾਂ ਦਾ ਜਿਹੜਾ ਏਰੀਆ ਗਾ ਮਲੇਰਕੋਟਲਾ ਜੀ। ਤੇ ਮਾਡਲ ਦੀ ਗੱਲ ਕਰੀਏ 2018 ਮਾਡਲ ਗੱਡੀ ਹੈ, ਕੁੱਲ 82,000 ਗੱਡੀ ਚੱਲੀ ਹੋਈ ਹੈ, ਦੂਜੇ ਨਾਮ ਹੈ, ਨਵੇਂ ਟਾਇਰਾਂ 'ਚ ਤੇ ਸੋਹਣੀ ਗੱਡੀ ਹੈ, ਟੌਪ ਮਾਡਲ ਹੈ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਪੰਜਾਬ ਨੰਬਰ ਹੈ ਤੇ ਨਵੀਂ ਸ਼ੇਪ 'ਚ ਹੈ। ਬਾਕੀ ਤੁਸੀਂ ਹਰ ਇੱਕ ਚੀਜ਼ ਦੇਖ ਰਹੇ ਹੋ ਜੀ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਵੀ ਜਾ ਕੇ ਦੇਖ ਸਕਦੇ ਹੋ। ਤੇ ਗੱਡੀ ਨੂੰ ਜਿਹੜਾ ਨੰਬਰ ਲੱਗਿਆ ਹੋਇਆ ਬਹੁਤ ਸੋਹਣਾ ਲੱਗਿਆ ਹੋਇਆ ਸੀ, 005। ਬਾਕੀ ਤੁਸੀਂ ਗੱਡੀ ਜਾ ਕੇ ਦੇਖੋਗੇ ਤੁਹਾਨੂੰ ਗੱਡੀ ਵੀ ਪਸੰਦ ਆਊਗੀ, ਗੱਡੀ ਦਾ ਰੇਟ ਵੀ ਪਸੰਦ ਆਊਗਾ। ਤੇ ਜਮਾਂ ਨਵੀਂ ਗੱਡੀ ਆ ਜੀ, ਇੱਕ ਝਰੀਟ ਵੀ ਹੈ ਨਹੀਂ ਗੱਡੀ ਤੇ। 6,30,000 ਰੁਪਿਆ ਇੱਕ ਵਾਰੀ ਡਿਮਾਂਡ ਆਪਣੇ ਕੋਲੇ ਪਹੁੰਚੀ ਆ, ਮਾਲਕ ਕਹਿੰਦੇ ਨੇ ਵੀ ਰੇਟ ਬਹਿ ਕੇ ਕਰ ਲਾਂਗੇ। ਬਾਕੀ ਕੂਪ ਮਾਲਕ ਦਾ ਏਰੀਆ, ਮਲੇਰਕੋਟਲੇ ਸਾਈਡ ਪੈ ਜਾਂਦਾ ਜੀ ਪਿੰਡ। ਤੇ 94911 47301 ਬਾਈ ਦਾ ਨੰਬਰ ਹੈ ਜਿਨ੍ਹਾਂ ਦੀ ਗੱਡੀ ਹੈ, ਕਰੋ ਤੁਸੀਂ ਆਪ ਹੀ ਗੱਲ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰਕੇ ਦੱਸ ਦਿਓ ਜੀ। ਜੇ ਤੁਹਾਡੇ ਕੋਲੇ ਵੀ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਭੇਜੋ, ਜਮਾ ਫਰੀ 'ਚ ਆਪਾਂ ਐਡ ਲਾ ਦੇਵਾਂਗੇ। ਗੱਡੀ ਦੀ ਆਪਾਂ ਗੱਲ ਕਰਾਂਗੇ ਜੀ, ਗੱਡੀ ਆਪਾਂ 13 ਮਾਡਲ ਲੈ ਕੇ ਪਹੁੰਚੇ ਹਾਂ ਜੀ, ਪਾਸਿੰਗ 2028 ਤੱਕ ਆ, ਬੀਮਾ, ਪ੍ਰਦੂਸ਼ਣ, ਹਰ ਇੱਕ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂਗੀ। 2,30,000 ਰੁਪਿਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ।
ਤੇ ਜੀਰਾ ਮਾਲਕ ਦਾ ਏਰੀਆ ਗਾ। ਸੋਹਣੀ ਗੱਡੀ ਆ ਤੇ ਰੰਗ ਵੀ ਪੂਰਾ ਵਧੀਆ ਪਿਆ ਗਾ, ਚਲਾਉਣ 'ਚ ਵੀ ਇੱਕ ਨੰਬਰ ਹੈ। ਬਾਕੀ ਤੁਸੀਂ ਹਰ ਇੱਕ ਚੀਜ਼ ਦੇਖ ਰਹੇ ਹੋ ਜੀ। ਤੇ ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ ਤਾਂ ਤੁਹਾਨੂੰ ਏਰੀਆ ਮੈਂ ਕਨਫਰਮ ਕਰਵਾਈ ਦਿੱਤਾ। ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਵੀ ਸਕਦੇ ਹੋ, ਚਲਾ ਕੇ ਵੀ ਦੇਖ ਸਕਦੇ ਹੋ, ਸਟਾਰਟ ਕਰਕੇ ਵੀ ਦੇਖ ਸਕਦੇ ਹੋ। ਮਾਲਕ ਨੇ ਕਿਹਾ ਪੂਰੀ ਤਸੱਲੀ ਜਦੋਂ ਹੋ ਗਈ ਉਹ ਤੋਂ ਬਾਅਦ ਰੇਟ ਬਹਿ ਕੇ ਮੁਕਾ ਲਾਂਗੇ। ਬਾਕੀ ਜਿਹੜੀ ਡਿਮਾਂਡ ਸੀਗੀ ਇੱਕ ਜਿਹੜੀ ਆਪਣੇ ਕੋਲੇ ਪਹੁੰਚੀ ਸੀਗੀ, ਉਹ ਤੁਹਾਨੂੰ ਮੈਂ ਦੱਸ ਹੀ ਦਿੱਤੀ। ਤੇ ਜਿਨ੍ਹਾਂ ਦੀ ਗੱਡੀ ਹੈ ਜੀ, ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਹੈ, ਕਰੋ ਗੱਲਬਾਤ। 90414 18118 ਕਰ ਸਕਦੇ ਹੋ ਗੱਲਬਾਤ ਜੀ। ਤੇ ਇੱਕ ਹੋਰ ਆਪਾਂ SWIFT ਗੱਡੀ ਲੈ ਕੇ ਪਹੁੰਚੇ ਹਾਂ ਜੀ। ਤੇ ਜਿੰਨੀਆਂ ਗੱਡੀਆਂ ਤੁਸੀਂ ਦੇਖੋਗੇ ਸਾਰੀਆਂ SWIFT ਹੀ ਨੇ, ਕੋਈ SWIFT ਹੈ ਜੀ, ਕੋਈ SWIFT ਡਿਜ਼ਾਇਰ ਹੈ, ਬਾਕੀ SWIFT ਹੀ ਨੇ ਜੀ। ਤੇ ਆਹ ਜਿਹੜੀ ਗੱਡੀ ਹੈ 6 ਮਾਡਲ ਮਾਲਕ ਨੇ ਦੱਸੀ ਹੈ ਜੀ, VXI ਹੈ ਜੀ, ਪੈਟਰੋਲ ਤੇ ਹੈ, ਪੈਟਰੋਲ ਇੰਜਣ ਹੈ ਜੀ ਇਹਦਾ। ਤੇ ਸਾਰੀ ਗੱਡੀ ਮਾਲਕ ਨੇ ਕਿਹਾ ਵੀ ਓਰੀਜਨਲ ਮਿਲੂਗੀ। ਤੇ ਗੱਡੀ ਦਾ ਰੇਟ 80,000 ਰੁਪਿਆ ਰੱਖਿਆ ਜੀ ਮਾਲਕ ਨੇ। ਬਾਕੀ ਪਟਿਆਲੇ ਤੋਂ ਗੱਡੀ ਮਾਲਕ ਨੇ ਭੇਜੀ ਹੈ ਸੇਲ ਵਾਸਤੇ। ਗੱਡੀ ਸੋਹਣੀ ਹੈ ਜੀ, ਅੰਦਰੋਂ ਵੀ ਸੋਹਣੀ ਹੈ ਗੱਡੀ, ਬਾਹਰੋਂ ਵੀ ਠੀਕ ਹੈ। ਮਾਲਕ ਨੇ ਕੰਮ ਵੀ ਲਗਭਗ ਸਾਰਾ ਕਰਵਾਈ ਰੱਖਿਆ। ਬਾਕੀ ਜਿਹੜੇ ਮਾਲਕ ਨੇ ਉਹਨਾਂ ਨੇ ਦੱਸਿਆ ਵੀ ਕਮੀ ਪੇਸ਼ੀ ਗੱਡੀ 'ਚ ਕੋਈ ਨਹੀਂ, ਪੂਰੀ ਸੋਹਣੀ ਗੱਡੀ ਆ, ਰੰਗ ਪੂਰਾ ਵਧੀਆ ਗਾ। ਚਲਾ ਕੇ ਕਿਸੇ ਨੇ ਦੇਖਣੀ ਹੈ ਗੱਡੀ, ਚਲਾ ਕੇ ਤੁਸੀਂ ਦੇਖ ਸਕਦੇ ਹੋ ਜੀ। ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ ਗੱਡੀ, ਸਟਾਰਟ ਕਰਕੇ ਦੇਖ ਸਕਦੇ ਹੋ, ਤੋਰ ਕੇ ਦੇਖਣੀ ਹੈ ਤੋਰ ਕੇ ਦੇਖ ਸਕਦੇ ਹੋ। ਬਾਕੀ ਹਰ ਇੱਕ ਚੀਜ਼ ਤੁਹਾਨੂੰ ਮੈਂ ਦੱਸ ਹੀ ਰਿਹਾ ਸੀ। ਬਾਕੀ ਤੁਸੀਂ ਜਾਓਗੇ ਮਾਲਕ ਦੇ ਘਰੇ, ਨਾਲੇ ਤਾਂ ਗੱਡੀ ਚਲਾ ਕੇ ਦੇਖ ਲਿਓ, ਨਾਲੇ ਤੁਸੀਂ ਰੇਟ ਬਹਿ ਕੇ ਕਰ ਲਿਓ ਜੀ। ਤੁਹਾਨੂੰ ਸਾਰਾ ਕੁਝ ਕਨਫਰਮ ਹੋ ਜਾਊਗਾ ਜਾਣ ਤੋਂ ਬਾਅਦ। ਪਟਿਆਲੇ ਖੜੀ ਹੈ, ਨੰਬਰ ਸਕਰੀਨ ਤੇ ਆ ਜੀ, ਜਿਨ੍ਹਾਂ ਦੀ ਗੱਡੀ ਹੈ ਕਰੋ ਗੱਲਬਾਤ। ਬਾਕੀ ਕਿਵੇਂ ਦੀ ਲੱਗ ਰਹੀ ਹੈ ਜੀ ਵੀਡੀਓ ਤੁਹਾਨੂੰ, ਜਰੂਰ ਮੈਨੂੰ ਕਮੈਂਟ ਕਰਕੇ ਦੱਸਿਓ। ਸਾਰੀਆਂ ਗੱਡੀਆਂ ਆਪਾਂ SWIFT ਲੈ ਕੇ ਪਹੁੰਚੇ ਹਾਂ, ਤੁਹਾਨੂੰ ਗੱਡੀਆਂ ਕਿਵੇਂ ਦੀਆਂ ਲੱਗ ਰਹੀਆਂ ਸੀ ਜਰੂਰ ਮੈਨੂੰ ਕਮੈਂਟ ਕਰਕੇ ਦੱਸ ਦਿਓ ਜੀ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ, ਜਿੰਨੇ ਮੇਰੇ ਭਰਾ ਮੇਰੇ ਵੱਡੇ ਬਜ਼ੁਰਗ, ਜੇ ਤੁਸੀਂ ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਹਰ ਰੋਜ਼ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਅਲੱਗ-ਅਲੱਗ ਏਰੀਆ 'ਚੋਂ ਗੱਡੀਆਂ, ਮੋਟਰਸਾਈਕਲ, ਬੁਲਟ, ਛੋਟਾ ਹਾਥੀ, ਹਰ ਇੱਕ ਚੀਜ਼ ਆਪਾਂ ਲੈ ਕੇ ਪਹੁੰਚਦੇ ਹਾਂ ਜੀ। ਤੇ ਤੁਸੀਂ ਹਰ ਰੋਜ਼ ਵੀਡੀਓ ਦੇਖਣੀ ਹੈ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਪਾਵਾਂਗੇ ਚੈਨਲ ਤੇ, ਉਸੇ ਵੇਲੇ ਤੁਹਾਡੇ ਕੋਲੇ ਆਪਣੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਹੀ ਰਹਿੰਦੇ ਹਾਂ ਜੀ। ਬਾਕੀ ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਵੀ ਕੋਈ ਗੱਡੀ ਆ ਜਾਂ ਮੋਟਰਸਾਈਕਲ ਹੈ ਜਾਂ ਕੋਈ ਕੋਠੀ ਹੈ, ਘਰ ਹੈ, ਮਕਾਨ ਹੈ, ਹਵੇਲੀ ਹੈ, ਮਹਿਲ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਜੀ, ਕਿਸੇ ਪਿੰਡ ਚੋਂ, ਸ਼ਹਿਰ ਚੋਂ, ਜਿੱਥੋਂ ਵੀ ਜੀ, ਤੇ ਆਪਣੇ ਕੋਲੇ ਬਸ ਤੁਸੀਂ ਕੀ ਕਰਨਾ ਹੈ, ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ 94659 29488, ਆਪਣੇ ਕੋਲੇ ਭੇਜ ਦਿਓ, ਫਰੀ 'ਚ ਆਪਾਂ ਐਡ ਲਾ ਦਾਂਗੇ। ਵੀਡੀਓ ਨੂੰ ਲਾਈਕ ਕਰ ਦਿਓ ਜੀ ਵੱਧ ਤੋਂ ਵੱਧ ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਜੀ, ਠੀਕ ਹੈ ਜੀ। ਬਾਕੀ ਗੱਲ ਕਰਾਂਗੇ SWIFT ਗੱਡੀ ਦੀ।
VDI ABS ਬ੍ਰੇਕਾਂ 'ਚ 2016 ਮਾਡਲ ਗੱਡੀ ਹੈ ਜੀ ਤੇ ਗੱਡੀ ਪੂਰੀ ਵਧੀਆ ਜੀ, ਟਾਇਰਾਂ 'ਚ ਵੀਲ ਲੱਗੇ ਹੋਏ ਨੇ, ਸਿਲਵਰ ਰੰਗ ਹੈ, ਮਾਲਕ ਨੇ ਸੋਹਣੀ ਰੱਖੀ ਹੋਈ ਹੈ। ਗੱਡੀ ਕੁੱਲ 1,15,000 ਕਿਲੋਮੀਟਰ ਚੱਲੀ ਹੋਈ ਹੈ ਜੀ ਤੇ ਤੀਜੇ ਨਾਮ ਹੈ, ਬਰਨਾਲਾ ਮਾਲਕ ਦਾ ਏਰੀਆ ਗਾ। 455 ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਗੱਡੀ ਸੋਹਣੀ ਆ, ਰੰਗ ਗੱਡੀ ਦਾ ਪੂਰਾ ਵਧੀਆ ਪਿਆ, ਚਲਾਉਣ 'ਚ ਕਮੀ ਪੇਸ਼ੀ ਕੋਈ ਨਹੀਂ, ਬਹੁਤ ਜ਼ਿਆਦਾ ਸੰਭਾਲ ਦੇ ਵਿੱਚ ਮਾਲਕ ਨੇ ਗੱਡੀ ਰੱਖੀ ਹੋਈ ਹੈ ਜੀ। ਮਾਲਕ ਕਹਿੰਦੇ ਨੇ ਜਿਹਨੂੰ ਵੀ ਗੱਡੀ ਪਸੰਦ ਆਵੇ ਇੱਕ ਵਾਰੀ ਘਰੇ ਆ ਜਾਓ, ਗੱਡੀ ਨੂੰ ਚਲਾ ਕੇ ਦੇਖੋ, ਸਟਾਰਟ ਕਰਕੇ ਦੇਖੋ, ਜਦੋਂ ਪਸੰਦ ਆ ਗਈ ਗੱਡੀ ਉਹ ਤੋਂ ਬਾਅਦ ਰੇਟ ਬਹਿ ਕੇ ਕੀਤਾ ਜਾਊਗਾ ਜੀ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਕਨਫਰਮ ਕਰਵਾਈ ਦਿੱਤਾ ਜੀ, ਜਿੰਨੀ ਜਾਣਕਾਰੀ ਮਾਲਕ ਦੁਆਰਾ ਦੱਸੀ ਗਈ ਸੀਗੀ ਸਾਰਾ ਕੁਝ ਤੁਹਾਨੂੰ ਵੀਡੀਓ 'ਚ ਦੱਸ ਹੀ ਦਿੱਤਾ ਜੀ। 75893 76871 ਬਾਈ ਦਾ ਨੰਬਰ ਹੈ, ਜਿਨ੍ਹਾਂ ਦੀ ਗੱਡੀ ਅਸੀਂ ਕਰ ਸਕਦੇ ਹੋ ਗੱਲ। ਤੇ ਗੱਲ ਕਰਾਂਗੇ ਆਪਾਂ ਇੱਕ SWIFT ਗੱਡੀ ਡਿਜ਼ਾਇਰ ਲੈ ਕੇ ਪਹੁੰਚੀ ਆ, ਨਾਲੇ ਤਾਂ ਡਿਜ਼ਾਇਰ ਹੈ ਜੀ, ਮਾਡਲ ਵੀ 10 ਹੈ, ਗੱਡੀ ਵੀ ਪੂਰੀ ਸੋਹਣੀ ਹੈ ਤੇ ਰੇਟ ਵੀ ਕੁੱਲ 75,000 ਰੁਪਈਆ ਜੀ। ਤੇ ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਜਾ ਕੇ ਵੀ ਦੇਖ ਸਕਦੇ ਹੋ। ਮਾਲਕ ਦਾ ਜਿਹੜਾ ਏਰੀਆ ਸੀ ਜਲਾਲਾਬਾਦ ਹੈ ਜੀ, ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਜਲਾਲਾਬਾਦ ਜਾ ਕੇ ਦੇਖ ਸਕਦੇ ਹੋ। ਬਾਕੀ ਹਰ ਇੱਕ ਚੀਜ਼ ਆਪਾਂ ਤੁਹਾਨੂੰ ਦੱਸ ਹੀ ਰਹੇ ਹਾਂ ਜੀ। ਪੈਟਰੋਲ ਪਲੱਸ CNG ਦੂਜੇ ਨਾਮ ਹੈ ਗੱਡੀ, ਸੋਹਣੀ ਗੱਡੀ ਹੈ, NOC ਮਿਲ ਜੂਗੀ ਮਾਲਕ ਕਹਿੰਦੇ ਨੇ। ਬਾਕੀ ਤੁਸੀਂ ਜਾ ਕੇ ਦੇਖ ਵੀ ਸਕਦੇ ਹੋ ਗੱਡੀ ਨੂੰ, ਜਾ ਕੇ ਦੇਖਣਾ ਚਾਹੁੰਦੇ ਹੋ ਜੀ। 75,000 ਰੁਪਏ ਇੱਕ ਡਿਮਾਂਡ ਹੈ ਜੀ। ਮਾਲਕ ਦਾ ਨੰਬਰ ਸਕਰੀਨ ਤੇ ਹੈ, ਉੱਤੇ ਤੁਹਾਨੂੰ ਮੈਂ ਦੱਸ ਹੀ ਦਿੱਤਾ। ਬਾਕੀ ਮੈਨੂੰ ਕਮੈਂਟ ਕਰਕੇ ਦੱਸੋ ਜੀ ਹੁਣ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਜਿੰਨੀਆਂ SWIFT ਗੱਡੀਆਂ ਤੁਹਾਨੂੰ ਆਪਾਂ ਦਿਖਾਈਆਂ ਸੀ ਕਿਵੇਂ ਦੀਆਂ ਲੱਗੀਆਂ। ਵਧੀਆ ਸਵਿਫਟਾਂ ਆਪਾਂ ਲੈ ਕੇ ਪਹੁੰਚੇ ਸੀਗੇ, ਵਧੀਆ ਰੇਟਾਂ 'ਚ ਲੈ ਕੇ ਪਹੁੰਚੇ ਸੀਗੇ। ਬਾਕੀ ਤੁਸੀਂ ਕਰੋ ਕਮੈਂਟ ਤੇ ਕਿਸੇ ਨੇ ਖਰੀਦਣੀ ਹੈ ਕੋਈ ਵੀ ਗੱਡੀ, ਜਾਓ ਤੁਸੀਂ ਮਾਲਕ ਦੇ ਘਰੇ ਫੋਨ ਕਰਕੇ ਤੇ ਖਰੀਦ ਕੇ ਲਿਆਓ ਜੀ। ਤੇ ਬਾਕੀ ਇੱਕ ਵਾਰੀ ਪੂਰੀ ਤਸੱਲੀ ਕਰ ਲਿਆ ਕਰੋ, ਕਾਗਜ਼ ਪੱਤਰ ਚੈੱਕ ਕਰ ਲਿਆ ਕਰੋ, ਜਿਹੜੀ ਵੀ ਆਪਦੀ ਪੂਰੀ ਤਸੱਲੀ ਕਰਨੀ ਹੈ ਕਰ ਲਿਆ ਕਰੋ ਜੀ। ਤੇ ਉਹ ਤੋਂ ਬਾਅਦ ਡੀਲ ਕਰਿਆ ਕਰੋ, ਸਿੱਧੀ ਜ਼ਿਆਦਾ ਕਾਹਲ 'ਚ ਡੀਲ ਨਾ ਕਰਿਆ ਕਰੋ ਜੀ। ਪੂਰੀ ਜਦੋਂ ਤਸੱਲੀ ਹੁੰਦੀ ਆ, ਚੈੱਕ ਸਾਰਾ ਕੁਝ ਹੋ ਗਿਆ, ਸਾਰਾ ਕੁਝ ਕਨਫਰਮ ਹੋ ਗਿਆ, ਉਹ ਤੋਂ ਬਾਅਦ ਜੀ। ਬਾਕੀ ਤੁਹਾਨੂੰ ਸਾਰਾ ਕੁਝ ਆਪਾਂ ਦੱਸਦੇ ਰਹਿੰਦੇ ਹਾਂ ਜੀ। ਆਪਾਂ ਜਿੰਨੀ ਜਾਣਕਾਰੀ ਦਿੰਦੇ ਹਾਂ ਅਸੀਂ ਵੀਡੀਓ 'ਚ, ਜਿਹੜੀ ਵੀ ਮਸ਼ੀਨਰੀ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਆਪਣੇ ਕੋਲੇ ਭੇਜੀ ਹੁੰਦੀ ਹੈ ਜੀ ਮਾਲਕ ਦੁਆਰਾ, ਜਿੰਨੀ ਜਾਣਕਾਰੀ ਮਾਲਕ ਦੱਸਦੇ ਨੇ ਉਹੀ ਤੁਹਾਨੂੰ ਮੈਂ ਦੱਸਦਾ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਵੀ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਵੇਚਣਾ ਚਾਹੁੰਦੇ ਹੋ ਜੀ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਫਰੀ 'ਚ ਆਪਾਂ ਐਡ ਤੁਹਾਡੀ ਲਾ ਦਾਂਗੇ।